ਮਾਤਾ ਜੀ, ਇੱਕ ਲੜਾਈ ਤਾਂ ਜਿਹੜੀ ਆਪਾਂ ਲੜੀ ਆ ਉਹ ਜਿੱਤ ਲਈ ਹੈ ਕਿ ਜਸਪਾਲ ਘਰ ਆ ਗਿਆ। ਦੂਜੀ ਲੜਾਈ ਇੱਕ ਹੋਰ ਲੜਨੀ ਹੈ ਕਿ ਜਿਹੜਾ ਏਜੰਟ ਜਿਹਨੇ ਤੁਹਾਡੇ ਨਾਲ ਧੋਖਾ ਕੀਤਾ, ਜਿਹਨੇ ਤੁਹਾਡੇ ਪੁੱਤਰ ਦੀ ਜਾਨ ਜਿਹੜੀ ਆ ਉਹ ਜੋਖਮ 'ਚ ਪਾ ਦਿੱਤੀ।
ਨਹੀਂ, ਗਲਤੀ ਏਜੰਟ ਦੀ ਆ। ਜਸਪਾਲ ਦੱਸਦਾ ਵੀ ਸਭ ਏਜੰਟ ਨੇ ਫੋਟੋ ਫੋਟੋ ਸਭ ਭੇਜਿਆ ਉਧਰ ਨੂੰ ਵੀ ਆਹ ਉਹਨਾਂ ਦੀ ਫੋਟੋ ਆ, ਐਡਰੈਸ ਆ, ਸਾਰੀ ਗਲਤੀ ਏਜੰਟ ਦੀ, ਏਜੰਟ ਨੇ ਸਾਰੀ ਕੀਤੀ ਹੈ।
ਨਰਕ 'ਚ ਭੇਜਿਆ ਬੱਚਿਆਂ ਨੂੰ।
ਬੱਚਿਆਂ ਸਾਡਿਆਂ ਦੀ ਉਹਨੇ ਬੇਹੱਜੀ ਕਰਾਈ ਆ, ਨਰਕ 'ਚ ਭੇਜਿਆ, ਪਰੇਸ਼ਾਨ ਕਰਾਏ, ਏਜੰਟ ਨੇ ਕਰਾਇਆ। ਵੱਧ ਤੇ ਵੱਧ ਉਹਨਾਂ ਖਚਾਈ ਉਹਦੀ ਇੰਨੀ ਹੋਈ, ਭਾਵੇਂ ਘਰ ਵਿਕ ਜਾਵੇ, ਨਿਆਣੇ ਵਿਕ ਜਾਣ, ਏਜੰਟ ਦੀ ਖਚਾਈ ਅਸੀਂ ਕਰਾਉਣੀ ਹੁਣ।
ਮਤਲਬ ਹੁਣ ਦੂਜੀ ਲੜਾਈ ਜਿਹੜੀ ਆਪਾਂ ਰਲ ਮਿਲ ਕੇ ਏਜੰਟ ਦੇ ਖਿਲਾਫ ਲੜਨੀ ਹੈ ਤਾਂ ਜੋ ਸਲਾਖਾਂ ਦੇ ਪਿੱਛੇ ਜਾਵੇ, ਔਰ ਜਿਹੜਾ ਤੁਹਾਡਾ ਪੱਚੀ ਤੀਹ ਲੱਖ ਦਾ ਤੁਹਾਡਾ ਨੁਕਸਾਨ ਹੋਇਆ, ਬਾਕੀਆਂ ਦੇ ਵੀ ਹੋਇਆ, ਕਰੋੜ ਦੇ ਆਸ-ਪਾਸ ਜਿਹੜਾ ਨੁਕਸਾਨ ਕੀਤਾ ਸਾਰਿਆਂ ਦਾ ਭਰਪਾਈ ਵੀ ਉਹ ਤੋਂ ਕਰਾਉਣੀ ਚਾਹੀਦੀ ਹੈ, ਔਰ ਇੱਦਾਂ ਦੇ ਏਜੰਟ ਨੂੰ ਸਲਾਖਾਂ ਦੇ ਪਿੱਛੇ ਸਿੱਟਣਾ ਚਾਹੀਦਾ ਤਾਂ ਜੋ ਕਿਸੇ ਹੋਰ ਨਾਲ ਧੋਖਾ ਨਾ ਕਰੇ।
ਹਾਂਜੀ ਹਾਂਜੀ, ਉਹਨੂੰ ਬਸ ਜੇਲ੍ਹ ਦੇ ਪਿੱਛੇ ਉਹਨੂੰ ਸਜ਼ਾ ਹੋ ਜਾਵੇ, ਜੋ ਮਰਜ਼ੀ, ਭਾਵੇਂ ਮੌਤ ਸਜ਼ਾ ਹੋ ਜਾਵੇ। ਜੇ ਸਾਡੇ ਪੁੱਤਾਂ ਨੇ ਇਦਾਂ ਦੇ ਹਾਲਾਤ ਕੀਤੇ, ਸਾਡੇ ਪੁੱਤ ਸਾਨੂੰ ਵੀ ਤੜਪਾਇਆ, ਜੋ ਸਾਡੇ ਪੁੱਤਾਂ ਨਾਲ ਹੋਇਆ, ਸਾਨੂੰ ਵੀ ਰੋਲਿਆ, ਸਾਡੇ ਪੁੱਤ ਤਾਂ ਰੋਲੇ ਰੋਲੇ, ਅਸੀਂ ਵੀ ਰੋਲੇ।
ਜੋ ਤਸ਼ੱਦਦ ਕੀਤਾ, ਜੋ ਜਲਾਦਪੁਣਾ ਕੀਤਾ ਹੈ ਤਾਂ
ਜਿੰਨੀ ਵੀ ਉਹਨਾਂ ਹੋ ਸਕੇ ਉਨੀ ਹੋ ਸਕੇ ਅਸੀਂ ਸਰਕਾਰ ਦੇ ਮੂਹਰੇ ਹੱਥ ਬੰਨ੍ਹਦੇ ਹਾਂ।
ਹੁਣ ਪਤਾ ਹੈ ਕਿੱਥੇ ਹੈ ਉਹ ਏਜੰਟ?
ਏਜੰਟ ਫਰਾਰ ਹੋਇਆ, ਯੂਪੀ ਵਾਲਾ ਸੁਣਦੇ ਵੀ ਉੱਧਰ ਗਿਆ, ਉੱਧਰ ਸਹੁਰੇ ਆ ਉਹਦੇ, ਉੱਧਰ ਹੀ।
ਪਰ ਪੁਲਿਸ ਚਾਹਵੇ ਤਾਂ ਉਹਨੂੰ ਟਰੇਸ ਕਰਕੇ ਫੜ ਸਕਦੀ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਫੜ ਕੇ ਉਹ ਤੋਂ ਭਰਪਾਈ ਕਰਾਈ ਜਾਵੇ।
ਪੁਲਿਸ ਨਹੀਂ ਸੁਣਾਈ ਕਰਦੀ, ਹੁਸ਼ਿਆਰਪੁਰ ਵੀ ਨਹੀਂ ਕਿਸੇ ਨੇ ਸੁਣਾਈ ਕੀਤੀ ਉਹਦੀ ਬਸ।
ਠੀਕ ਹੈ ਜੀ।
ਕੁਛ ਨਹੀਂ ਕਰਦੀ ਪੁਲਿਸ, ਨਹੀਂ ਸੁਣਾਈ ਕਰਦੀ ਹੈਗੀ ਹੁਸ਼ਿਆਰਪੁਰ ਤਾਂ।
iraan ਦੇ ਪ੍ਰਸ਼ਾਸਨ ਨੇ ਕੀਤਾ ਜਾਂ ਐਮਬੈਸੀਆਂ ਨੇ ਕੀਤਾ ਕੰਮ?
ਹਾਂਜੀ ਹਾਂਜੀ, ਨਹੀਂ ਤੁਹਾਡੀ ਮਿਹਰਬਾਨੀ ਨਾਲ ਹੋਇਆ ਸਭ ਕੁਛ ਹੋਇਆ, iraan ਦੇ ਹੋਇਆ ਜਾਂ ਤੁਹਾਡੀ ਆ, ਮੈਸੀ ਨੇ ਸਭ ਕੁਛ ਕੀਤਾ। ਇਹਨਾਂ ਦੇ ਆਸਰੇ ਸਾਡੇ ਪੁੱਤ ਆਏ ਨੇ, ਸਾਡੇ ਪੁੱਤ ਆਣੇ ਨਹੀਂ ਸੀ ਉੱਥੋਂ।
ਜੀ, ਚਲੋ ਹੁਣ ਰਲ ਮਿਲ ਕੇ ਜਿਹੜੀ ਲੜਾਈ ਹੈ ਮਾਤਾ ਜੀ ਦੇ ਨਾਲ ਅਸੀਂ ਡਟ ਕੇ ਖੜੇ ਹਾਂ। ਰਲ ਮਿਲ ਕੇ ਜਿਹੜੀ ਲੜਾਈ ਆ, ਹੁਣ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ। ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਏਜੰਟ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਔਰ ਜਿਹੜੀ ਇਹਨਾਂ ਦਾ ਨੁਕਸਾਨ ਹੋਇਆ ਫਾਈਨੈਂਸ਼ੀਅਲੀ ਉਹਦੀ ਭਰਪਾਈ ਹੋਵੇ, ਤੇ ਜੋ ਇਹਨਾਂ ਦੇ ਪੁੱਤਾਂ ਤੇ ਤਸ਼ੱਦਦ ਹੋਇਆ ਉਸ ਦੇ ਚੱਲਦਿਆਂ ਉਹ ਜਿਹੜਾ ਏਜੰਟ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਜਿਹੇ ਬੰਦਿਆਂ ਨੂੰ ਤਾਂ ਉਮਰ ਜੇਲ੍ਹ ਦੇ ਅੰਦਰ ਰੱਖਣਾ ਚਾਹੀਦਾ, ਜੇਲ੍ਹ ਚੋਂ ਬਾਹਰ ਹੀ ਨਹੀਂ ਕੱਢਣਾ ਚਾਹੀਦਾ, ਜਿਹੜਾ ਇਸ ਤਰੀਕੇ ਜੀਂਦੇ ਜਾਗਦੇ ਨੌਜਵਾਨਾਂ ਨੂੰ ਸੁਪਨੇ ਦਿਖਾ ਕੇ ਨਰਕ 'ਚ ਭੇਜਦਾ। ਮਾਤਾ ਜੀ, ਇੱਕ ਲੜਾਈ ਤਾਂ ਜਿਹੜੀ ਆਪਾਂ ਲੜੀ ਆ ਉਹ ਜਿੱਤ ਲਈ ਹੈ ਕਿ ਜਸਪਾਲ ਘਰ ਆ ਗਿਆ। ਦੂਜੀ ਲੜਾਈ ਇੱਕ ਹੋਰ ਲੜਨੀ ਹੈ ਕਿ ਜਿਹੜਾ ਏਜੰਟ ਜਿਹਨੇ ਤੁਹਾਡੇ ਨਾਲ ਧੋਖਾ ਕੀਤਾ, ਜਿਹਨੇ ਤੁਹਾਡੇ ਪੁੱਤਰ ਦੀ ਜਾਨ ਜਿਹੜੀ ਆ ਉਹ ਜੋਖਮ 'ਚ ਪਾ ਦਿੱਤੀ।
ਨਹੀਂ, ਗਲਤੀ ਏਜੰਟ ਦੀ ਆ। ਜਸਪਾਲ ਦੱਸਦਾ ਵੀ ਸਭ ਏਜੰਟ ਨੇ ਫੋਟੋ ਫੋਟੋ ਸਭ ਭੇਜਿਆ ਉਧਰ ਨੂੰ ਵੀ ਆਹ ਉਹਨਾਂ ਦੀ ਫੋਟੋ ਆ, ਐਡਰੈਸ ਆ, ਸਾਰੀ ਗਲਤੀ ਏਜੰਟ ਦੀ, ਏਜੰਟ ਨੇ ਸਾਰੀ ਕੀਤੀ ਹੈ।
ਨਰਕ 'ਚ ਭੇਜਿਆ ਬੱਚਿਆਂ ਨੂੰ।
ਬੱਚਿਆਂ ਸਾਡਿਆਂ ਦੀ ਉਹਨੇ ਬੇਹੱਜੀ ਕਰਾਈ ਆ, ਨਰਕ 'ਚ ਭੇਜਿਆ, ਪਰੇਸ਼ਾਨ ਕਰਾਏ, ਏਜੰਟ ਨੇ ਕਰਾਇਆ। ਵੱਧ ਤੇ ਵੱਧ ਉਹਨਾਂ ਖਚਾਈ ਉਹਦੀ ਇੰਨੀ ਹੋਈ, ਭਾਵੇਂ ਘਰ ਵਿਕ ਜਾਵੇ, ਨਿਆਣੇ ਵਿਕ ਜਾਣ, ਏਜੰਟ ਦੀ ਖਚਾਈ ਅਸੀਂ ਕਰਾਉਣੀ ਹੁਣ।
ਮਤਲਬ ਹੁਣ ਦੂਜੀ ਲੜਾਈ ਜਿਹੜੀ ਆਪਾਂ ਰਲ ਮਿਲ ਕੇ ਏਜੰਟ ਦੇ ਖਿਲਾਫ ਲੜਨੀ ਹੈ ਤਾਂ ਜੋ ਸਲਾਖਾਂ ਦੇ ਪਿੱਛੇ ਜਾਵੇ, ਔਰ ਜਿਹੜਾ ਤੁਹਾਡਾ ਪੱਚੀ ਤੀਹ ਲੱਖ ਦਾ ਤੁਹਾਡਾ ਨੁਕਸਾਨ ਹੋਇਆ, ਬਾਕੀਆਂ ਦੇ ਵੀ ਹੋਇਆ, ਕਰੋੜ ਦੇ ਆਸ-ਪਾਸ ਜਿਹੜਾ ਨੁਕਸਾਨ ਕੀਤਾ ਸਾਰਿਆਂ ਦਾ ਭਰਪਾਈ ਵੀ ਉਹ ਤੋਂ ਕਰਾਉਣੀ ਚਾਹੀਦੀ ਹੈ, ਔਰ ਇੱਦਾਂ ਦੇ ਏਜੰਟ ਨੂੰ ਸਲਾਖਾਂ ਦੇ ਪਿੱਛੇ ਸਿੱਟਣਾ ਚਾਹੀਦਾ ਤਾਂ ਜੋ ਕਿਸੇ ਹੋਰ ਨਾਲ ਧੋਖਾ ਨਾ ਕਰੇ।
ਹਾਂਜੀ ਹਾਂਜੀ, ਉਹਨੂੰ ਬਸ ਜੇਲ੍ਹ ਦੇ ਪਿੱਛੇ ਉਹਨੂੰ ਸਜ਼ਾ ਹੋ ਜਾਵੇ, ਜੋ ਮਰਜ਼ੀ, ਭਾਵੇਂ ਮੌਤ ਸਜ਼ਾ ਹੋ ਜਾਵੇ। ਜੇ ਸਾਡੇ ਪੁੱਤਾਂ ਨੇ ਇਦਾਂ ਦੇ ਹਾਲਾਤ ਕੀਤੇ, ਸਾਡੇ ਪੁੱਤ ਸਾਨੂੰ ਵੀ ਤੜਪਾਇਆ, ਜੋ ਸਾਡੇ ਪੁੱਤਾਂ ਨਾਲ ਹੋਇਆ, ਸਾਨੂੰ ਵੀ ਰੋਲਿਆ, ਸਾਡੇ ਪੁੱਤ ਤਾਂ ਰੋਲੇ ਰੋਲੇ, ਅਸੀਂ ਵੀ ਰੋਲੇ।
ਜੋ ਤਸ਼ੱਦਦ ਕੀਤਾ, ਜੋ ਜਲਾਦਪੁਣਾ ਕੀਤਾ ਹੈ ਤਾਂ
ਜਿੰਨੀ ਵੀ ਉਹਨਾਂ ਹੋ ਸਕੇ ਉਨੀ ਹੋ ਸਕੇ ਅਸੀਂ ਸਰਕਾਰ ਦੇ ਮੂਹਰੇ ਹੱਥ ਬੰਨ੍ਹਦੇ ਹਾਂ।
ਹੁਣ ਪਤਾ ਹੈ ਕਿੱਥੇ ਹੈ ਉਹ ਏਜੰਟ?
ਏਜੰਟ ਫਰਾਰ ਹੋਇਆ, ਯੂਪੀ ਵਾਲਾ ਸੁਣਦੇ ਉੱਧਰ ਗਿਆ, ਉੱਧਰ ਸਹੁਰੇ ਆ ਉਹਦੇ, ਉੱਧਰ ਦੀ ਲੋਕੇਸ਼ਨ ਆਦੇ।
ਪਰ ਪੁਲਿਸ ਚਾਹਵੇ ਤਾਂ ਉਹਨੂੰ ਟਰੇਸ ਕਰਕੇ ਫੜ ਸਕਦੀ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਫੜ ਕੇ ਉਹ ਤੋਂ ਭਰਪਾਈ ਕਰਾਈ ਜਾਵੇ।
ਪੁਲਿਸ ਨਹੀਂ ਸੁਣਾਈ ਕਰਦੀ, ਹੁਸ਼ਿਆਰਪੁਰ ਵੀ ਨਹੀਂ ਕਿਸੇ ਨੇ ਸੁਣਾਈ ਕੀਤੀ ਉਹਦੀ, ਬਸ ਕੁਛ ਨਹੀਂ ਕਰਦੀ ਪੁਲਿਸ, ਨਹੀਂ ਸੁਣਾਈ ਕਰਦੀ ਹੈਗੀ ਹੁਸ਼ਿਆਰਪੁਰ ਤਾਂ ਕੱਲ੍ਹ ਵੀ।
ਠੀਕ ਹੈ ਜੀ। iraan ਦੇ ਪ੍ਰਸ਼ਾਸਨ ਨੇ ਕੀਤਾ ਜਾਂ ਅੰਬੈਸੀਆਂ ਨੇ ਕੀਤਾ ਕੰਮ?
ਹਾਂਜੀ ਹਾਂਜੀ, ਨਹੀਂ ਤੁਹਾਡੀ ਮਿਹਰਬਾਨੀ ਨਾਲ ਹੋਇਆ ਸਭ ਕੁਛ ਹੋਇਆ, iraan ਦੇ ਹੋਇਆ ਜਾਂ ਤੁਹਾਡੀ ਆ, ਮੈਸੀ ਨੇ ਸਭ ਕੁਛ ਕੀਤਾ।
ਜੀ
ਇਹਨਾਂ ਦੇ ਆਸਰੇ ਸਾਡੇ ਪੁੱਤ ਆਏ ਨੇ, ਸਾਡੇ ਪੁੱਤ ਆਣੇ ਨਹੀਂ ਸੀ ਉੱਥੋਂ।
ਜੀ ਚਲੋ ਹੁਣ ਰਲ ਮਿਲ ਕੇ ਜਿਹੜੀ ਲੜਾਈ ਹੈ ਮਾਤਾ ਜੀ ਦੇ ਨਾਲ ਅਸੀਂ ਡਟ ਕੇ ਖੜੇ ਹਾਂ। ਰਲ ਮਿਲ ਕੇ ਜਿਹੜੀ ਲੜਾਈ ਆ ਹੁਣ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ। ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਏਜੰਟ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਔਰ ਜਿਹੜੀ ਇਹਨਾਂ ਦਾ ਨੁਕਸਾਨ ਹੋਇਆ ਫਾਈਨੈਂਸ਼ੀਅਲੀ ਉਹਦੀ ਭਰਪਾਈ ਹੋਵੇ, ਤੇ ਜੋ ਇਹਨਾਂ ਦੇ ਪੁੱਤਾਂ ਤੇ ਤਸ਼ੱਦਦ ਹੋਇਆ ਉਸ ਦੇ ਚੱਲਦਿਆਂ ਉਹ ਜਿਹੜਾ ਏਜੰਟ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਜਿਹੇ ਬੰਦਿਆਂ ਨੂੰ ਤਾਂ ਉਮਰ ਜੇਲ੍ਹ ਦੇ ਅੰਦਰ ਰੱਖਣਾ ਚਾਹੀਦਾ, ਜੇਲ੍ਹ ਚੋਂ ਬਾਹਰ ਹੀ ਨਹੀਂ ਕੱਢਣਾ ਚਾਹੀਦਾ, ਜਿਹੜਾ ਇਸ ਤਰੀਕੇ ਜੀਂਦੇ ਜਾਗਦੇ ਨੌਜਵਾਨਾਂ ਨੂੰ ਸੁਪਨੇ ਦਿਖਾ ਕੇ ਨਰਕ 'ਚ ਭੇਜਦਾ।